ਕੈਨੇਡਾ ਦੇ ਸੜਕ ਹਾਦਸੇ ਦੌਰਾਨ ਭਾਰਤੀ ਵਿਦਿਆਰਥਣ ਦੀ ਮੌਤ ਹੋ ਗਈ ਸੂਚਨਾ ਮਿਲੀ ਹੈ ਜਿਸ ਨੂੰ ਸੁਣ ਕੇ ਦੇਖ ਕੇ ਹਰੇਕ ਕਿਸੇ ਦੀ ਰੂਹ ਰੇਗੀ ਕੰਬ ਚੁੱਕੀ ਗਈ ਤੁਹਾਨੂੰ ਦੱਸ ਦੇ ਕਿ ਕੈਨੇਡਾ ਦੇ ਪੈਰੀ ਸਾਊਥ ਇਲਾਕੇ ਵਿੱਚ ਹਾਈਵੇ 400 ਤੇ ਵਾਪਰਿਆ ਇੱਕ ਖਤਰਨਾਕ ਹਾ사 ਜਿੱਤੇ ਕਿ ਇੱਕ ਵਿਦਿਆਰਥਣ ਉਸ ਦੀ ਮੌਤ ਹੋ ਚੁੱਕੀ ਹੈ ਸਟੱਡੀ ਵੀਜ਼ੇ ਤੇ ਕੈਨੇਡਾ ਆਈ ਸੀ ਮੁਸਕਾਨ ਬਤਰਾ ਅਤੇ ਦੋਸਤਾਨਾ ਰਖੜੀ ਦਾ ਤਿਆਰ ਮਨਾਉਣ ਬ੍ਰੈਮਟਨ ਆਰਈਸੀ ਜਦੋਂ ਰਾਸਤੇ ਵਿੱਚ ਸੜਕਾ ਹਾਸਾ ਹੋ ਗਿਆ 온ਟਾਰੀਓ ਪੁਲਿਸ ਨੇ ਦੱਸਿਆ ਕਿ ਹਾਸੇ ਦੌਰਾਨ ਇੱਕ ਹੋਰ ਸ਼ਖਸ ਗੰਭੀਰ ਰੂਪ ਦੇ ਜਖਮੀ ਹੋ ਗਿਆ ਹੈ ਜਿਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਗਿਆ ਪ੍ਰਾਪਤ ਜਾਣਕਾਰੀ ਮੁਤਾਬਕ ਬੱਤਰਾ ਦੀ ਗੱਡੀ ਬੇਕਾਬੂ ਹੋ ਕੇ ਪਲਟ ਗਈ ਹੈ ਫਿਲਹਾਲ ਪੁਲਿਸ ਵੱਲੋਂ ਹਾਸੇ ਦੇ ਕਾਰਨਾਂ ਦੀ ਪੜਤਾਲ ਕੀਤੀ ਜਾ ਰਹੀ ਹੈ ਉਧਰ ਪਰਿਵਾਰਿਕ ਮੈਂਬਰਾਂ ਦੀ ਗੱਲ ਕਰੀਏ ਤਾਂ ਮਾਪਿਆਂ ਨੇ ਕਰਜ਼ਾ ਲੈ ਕੇ ਉਸ ਨੂੰ ਕੈਨੇਡਾ ਭੇਜਿਆ ਸੀ ਮੁਸਕਾਨ ਦੇ ਮਾਪਿਆਂ ਨੂੰ ਜਦੋਂ ਤਰਾਸ ਦੀ ਬਾਰੇ ਪਤਾ ਚੱਲਿਆ ਤਾਂ ਪਹਿਲੀ ਵਾਰੀ ਤਾਂ ਉਹਨਾਂ ਨੂੰ ਯਕੀਨ ਹੀ ਨਾ ਹੋਇਆ ਮੁੜ ਕੇ ਜਦੋਂ بار-ਬਾਰ ਦੱਸਣ ਦੀ ਕੋਸ਼ਿਸ਼ ਕੀਤੀ ਗਈ ਤੇ ਫਿਰ ਉਹਨਾਂ ਨੂੰ ਇਸ ਗੱਲ ਦਾ ਯਕੀਨ ਹੋਇਆ ਹਾਸੇ ਦੇ ਦੌਰਾਨ ਭਾਰਤੀ ਨੌਜਵਾਨਾਂ ਦੀ ਲਗਾਤਾਰ ਜਿਹੜੀ ਗਿਆ ਕੈਨੇਡਾ ਵਿਦੇਸ਼ਾਂ ਦੇ ਵਿੱਚ ਮੋਤਾ ਹੋ ਰਹੀਆਂ ਗਿਆ ਜਿਹਨੂੰ ਦੇਖ ਕੇ ਹਰੇਕ ਬੰਦੇ ਦੇ ਮਨ ਦੇ ਵਿੱਚ ਇੱਕ ਡਰ ਦਾ ਮਾਹੌਲ ਜਿਹੜਾ ਆਇਆ ਪੈਦਾ ਹੋ ਚੁੱਕਾ ਹੈ ਕਿਉਂਕਿ ਲਗਾਤਾਰ ਜਾਂ ਤਾਂ ਪੰਜਾਬ ਦੇ ਨੌਜਵਾਨ ਵਿਦੇਸ਼ਾਂ ਦੀ ਧਰਤੀ ਦੇ ਚ ਹਾਰਟ ਐਟੈਕ ਨਾਲ ਆਪਣੀ ਜਾਨ ਗਵਾ ਰਹੇ ਨੇ ਕਿ ਜਾਂ ਫਿਰ ਸੜਕੀ ਹਾਦਸਿਆਂ ਦੇ ਨਾਲ ਇਸ ਫਾਨੀ ਸੰਸਾਰ ਤੋਂ ਅਲਵਿਦਾ ਕਰਕੇ ਚਲੇ ਜਾਂਦੇਗੇ ਨੇ ਜੋ ਕਿ ਬੜੀ ਹੀ ਜਾਦੀ ਮਾਰੀ ਘਟਨਾ ਹੇਗੀ ਇਹ ਹੁਣ ਲਗਾਤਾਰ ਜਿਹੜੇ ਵੀ ਪੰਜਾਬ ਤੋਂ ਵਿਦੇਸ਼ਾਂ ਦੀ ਤਰਤੀਬ ਦੇ ਵਿੱਚ ਬੱਚੇ ਜਾਂਦੇ ਨੇ ਉਹਨਾਂ ਨੂੰ ਆਪਣਾ ਖਿਆਲ ਰੱਖਣ ਦੀ ਕਿਤਨਾ ਕਿਤੇ ਜ਼ਰੂਰਤ ਹੈ ਕਿਉਂਕਿ ਉਹਨਾਂ ਨਾਲ ਵੀ ਨਾ ਹੋ ਜਾਵੇ ਇਸ ਤਰ੍ਹਾਂ ਦਾ ਪਾਣਾ ਤੋਂ ਬਾਅਦ ਪਰਿਵਾਰਿਕ ਮੈਂਬਰਾਂ ਨੂੰ ਸਿਰੇ ਹੀ ਪਿਆ ਜਾਂਦਾ ਆ ਪੱਲੇ ਰੋਣਾ ਜੀ ਹਾਂ ਤੁਹਾਨੂੰ ਕਿਵੇਂ ਦੀ ਵੀਡੀਓ ਲੱਗੀ ਜਰੂਰ ਕਮੈਂਟ ਕਰਕੇ ਦੱਸਿਓ ਆਪਣੇ ਤਾਂ ਸ਼ੇਅਰ ਤਾਂ ਕਰੀ ਤੇ ਆ